ਥੈਂਕ ਯੂ ਪਾੜਾ ਸਾਹਿਬ ਥੈਂਕ ਯੂ ਸਪੀਕਰ ਸਾਹਿਬ ਸਪੀਕਰ ਸਾਹਿਬ ਮੇਰੀ ਇੱਕ ਬੇਨਤੀ ਹੈ ਤੁਹਾਨੂੰ ਕਿ ਮੈਂ ਪਿਛਲੇ ਕਈ ਵਾਰ ਲਗਭਗ 1.5 ਸਾਲ ਤੋਂ ਇੱਕ ਅਫੀਸਰ ਬਾਰੇ ਗੱਲ ਕਰ ਰਿਹਾ ਮੇਰੀ ਆਦਤ ਹੈ ਕਿ ਜਿਸ ਕੇਸ ਨੂੰ ਫੜੀਏ ਫਿਰ ਉਸ ਕੱਲ ਦੀ ਡੰਗਾਈ ਤੱਕ ਜਾਣਾ ਚਾਹੀਦਾ ਕਿਉਂਕਿ ਗਵਰਨਮੈਂਟ ਵੀ ਇਸ ਗੱਲ ਤੇ ਕਹਿੰਦੇ ਕਿ ਜ਼ੀਰੋ ਟੋਲਰੈਂਸ ਹੈ ਮੈਂ ਕੱਲ ਅਮਨ ਜੀ ਨੂੰ ਵੀ ਰਿਕਵੈਸਟ ਕੀਤੀ ਸੀਗੀ ਇੱਕ ਐਸ.ਸੀ.ਪੀ. ਉਹ ਹੈ ਜਿਹੜਾ ਕਿ ਬਤੌਰ ਬੀ.ਡੀ.ਪੀ.ਓ ਗੁਰਦਾਸਪੁਰ ਲੱਗਿਆ ਹੋਇਆ ਹੈ। ਔਰ 13623 ਨੂੰ ਉਹਦੇ ਖਿਲਾਫ ਸਾਰੀ ਇਨਕੁਆਇਰੀਆਂ ਹੋ ਕੇ ਇੱਕ ਸਰਕਾਰੀ ਮੁਲਾਜ਼ਮ ਨੇ ਉਹਦੇ ਗੇਂਸਟ ਬਿਆਨ ਦਿੱਤੇ ਨੇ ਔਰ 9 ਲੱਖ 12264 ਰੁਪਏ ਦੇ ਗਵਨ ਕਰਨ ਦੇ ਦੋਸ਼ ਤਹਿਤ ਕਾਰਵਾਈ ਕਰਨ ਦੀ ਸਿਫਾਰਿਸ਼ ਕੀਤੀ ਹੋਈ ਹੈ ਉਹਦੇ ਖਿਲਾਫ ਐਡੀ.ਸੀ. ਸਾਹਿਬ ਨੇ ਵਿੱਤ ਕਮਿਸ਼ਨਰ ਪੰਜਾਬ ਪਿੰਡੂ ਵਿਕਾਸ ਤੇ ਪੰਚਾਇਤ ਵਿਭਾਗ ਨੂੰ। ਉਸ ਤੋਂ ਬਾਅਦ ਇੱਥੇ ਹੀ ਕੰਮ ਨਹੀਂ ਰੁਕਿਆ ਜੀ। ਪ੍ਰਧਾਨ ਮੰਤਰੀ ਜਨ ਵਿਕਾਸ ਕਲੈਨ ਕਲਿਆਣ ਸਕੀਮ ਤਹਿਤ 2 ਕਰੋੜ 88 ਲੱਖ 10 ਹਜ਼ਾਰ 911 ਰੁਪਏ ਆਏ 15ਵੇਂ ਵਿੱਤ ਕਮਿਸ਼ਨ ਦੇ 90 ਲੱਖ ਰੁਪਏ ਆਇਆ ਔਰ ਇਸੇ ਤਰੀਕੇ ਨਾਲ ਪੰਚਾਇਤ ਪਾਸੋਂ 44 ਲੱਖ ਤਕਰੀਬਨ ਟੋਟਲ 4 ਕਰੋੜ 22 ਲੱਖ 10 ਹਜ਼ਾਰ 911 ਰੁਪਏ ਸਪੀਕਰ ਸਾਹਿਬ ਆਏ ਆ ਜਿਦੇ ਵਿੱਚ ਉਹ ਸਾਰੇ ਇਹਨਾਂ ਦੇ ਡਿਪਾਰਟਮੈਂਟ ਦੇ ਅਫੀਸਰ ਨੇ ਉਹਦੇ ਅਗੇਂਸਟ ਲਿਖਿਆ ਕਿ ਇਹਨਾਂ ਨੇ ਕੋਈ ਤਕਨੀਕੀ ਪ੍ਰਵਾਨਗੀ ਨਹੀਂ ਲਈ ਇਸ ਅਫੀਸਰ ਨੇ ਗ੍ਰਾਂਟ ਖਰਚਨ ਦਾ ਕੋਈ ਵੇਰਵਾ ਐਮਵੀ ਬੁੱਕ ਵਾਊਚਰ ਕੈਸ਼ ਕਿਸੇ ਤਰ੍ਹਾਂ ਦਾ ਕੋਈ ਮੇਨਟੇਨ ਨਹੀਂ ਕੀਤਾ ਔਰ ਵੱਡੀ ਪੱਧਰ ਤੇ ਇਹ ਜਿਹੜੀ ਰਕਮ ਆ ਸਪੀਕਰ ਸਾਹਿਬ ਉਹ ਖੁਰਦ-ਬੁਰਦ ਕੀਤੀ ਗਈ ਹੈ ਔਰ ਨਾਲ ਦੀ ਨਾਲ ਹੀ ਸਪੀਕਰ ਸਾਹਿਬ ਇਹ ਪੰਚਾਇਤ ਕਮੇਟੀ ਦੇ ਧਿਆਨ ਚ ਵੀ ਮੈਂ ਪਿਛਲੇ ਸਾਲ ਵੀ ਲੈ ਕੇ ਆਇਆ ਤੇ ਇਸ ਵਾਰ ਬੁਧਰਾਮ ਜੀ ਸੀ ਕੇ ਚੇਅਰਮੈਨ ਇਹਨਾਂ ਦੇ ਧਿਆਨ ਚ ਵੀ ਲਿਆਂਦਾ ਔਰ ਸਭ ਤੋਂ ਦੁੱਖ ਦੀ ਗੱਲ ਇਹ ਆ ਕਿ ਸਪੀਕਰ ਸਾਹਿਬ ਉਸ ਕਮੇਟੀ ਦੇ ਵਿੱਚ ਜਦੋਂ ਅਫੀਸਰ ਨੂੰ ਬੁਲਾਇਆ ਜਾਂਦਾ ਔਰ ਮੈਂ ਵਿਦ ਪ੍ਰੂਫ ਇਹ ਗੱਲ ਰੱਖਦਾ ਕਿ ਦੋ ਵਾਰ ਇਹ ਅਫੀਸਰ ਐਕਸ ਇੰਡੀਆ ਲੀਗ ਲਏ ਬਗੈਰ ਦੋ ਵਾਰੇ ਅਬਰਾਡ ਗਿਆ ਔਰ ਜਦੋਂ ਕਮੇਟੀ ਦੇ ਚੇਅਰਮੈਨ ਡਾਕਟਰ ਚਰਨਜੀਤ ਸੀਗੋ ਪੁੱਛਦੇ ਆ ਕਿ ਤੁਸੀਂ ਆਫੀਸਰ ਸਰਬੰਤ ਤੁਸੀਂ ਗਏ ਹੋ ਉਹ ਉਹਨਾਂ ਨੇ ਟੋਟਲੀ ਕਮੇਟੀ ਨੂੰ ਗੁੰਮਰਾਹ ਕੀਤਾ ਔਰ ਉਹਨਾਂ ਨੇ ਅਮਨ ਜੀ ਕਿਹਾ ਕਿ ਮੈਂ ਬਿਲਕੁਲ ਦੋਹੇਂ ਵਾਰੀ ਬਾਹਰ ਨਹੀਂ ਗਿਆ ਔਰ ਚੇਅਰਮੈਨ ਸਾਹਿਬ ਔਰ ਪੂਰੀ ਕਮੇਟੀ ਨੇ ਉਹਨਾਂ ਨੂੰ ਇਹ ਹਦਾਇਤ ਕੀਤੀ ਕਿ ਤੁਸੀਂ ਆਪ ਦਾ ਪਾਸਪੋਰਟ ਜਿਹੜਾ ਉਹ ਕਮੇਟੀ ਨੂੰ ਜਿਹੜਾ ਦਿਖਾਇਆ ਜਾਏ ਜਮ੍ਹਾਂ ਕਰਾਇਆ ਜਾਏ ਔਰ ਚੀਮਾ ਸਾਹਿਬ ਇੰਨੀ ਮਤਲਬ ਨਮੋਸ਼ੀ ਦੀ ਗੱਲ ਆ ਕਿ 1.5 ਸਾਲ ਤੋ ਉਸ ਬੰਦੇ ਨੇ ਆਪਦਾ ਪਾਸਪੋਰਟ ਕਮੇਟੀ ਨੂੰ ਨਹੀਂ ਹੈਂਡਓਵਰ ਕੀਤਾ ਔਰ ਜਿਹੜੇ ਉਹਨੇ ਕਮੈਂਟਸ ਪਾਸ ਕੀਤੇ ਉਸ ਦਰਵਾਜ਼ੇ ਚ ਖਲੋ ਕੇ ਸਾਰੀ ਕਮੇਟੀ ਨੂੰ ਮੈਂ ਇੱਥੇ ਰਿਪੀਟ ਨਹੀਂ ਕਰਨਾ ਚਾਹੁੰਦਾ ਕਿਉਂਕਿ ਉਸ ਗੱਲ ਦੇ ਵਿੱਚ ਤੋਹੀਨ ਹੁੰਦੀ ਆ ਬਟ ਮੇਰੀ ਹੱਥ ਜੋੜ ਕੇ ਬੇਨਤੀ ਆ ਕਿ ਜਿਹੜਾ ਆਫੀਸਰ ਇਸ ਲੈਵਲ ਤੇ ਕਮੇਟੀ ਨੂੰ ਟਿੱਚ ਸਮਝਦਾ ਜਿਹੜੀ ਕਿ ਮਿਨੀ ਵਿਧਾਨ ਸਭਾ ਮੇਰਾ ਕੋਈ ਨਿੱਜੀ ਵਜ੍ਹਾ ਨਾਲ ਕੋਈ ਰੌਲਾ ਨਹੀਂ ਆ ਬਟ ਮੈਂ ਬਤੌਰ ਐਮਐਲਏ ਆਪਣੇ ਕਲੀਕਸ ਦੇ ਨਾਲ ਜਦੋਂ ਕਮੇਟੀ ਚ ਬੈਠਦਾ ਤੇ ਸ਼ਰਮ ਆਉਂਦੀ ਆ ਕਿ ਇਹੋ ਜਿਹਾ ਆਫੀਸਰ ਜਿਹਦੇ ਖਿਲਾਫ ਗਵਰਮਨ ਦੇ ਖਿਲਾਫ ਲਿਖਿਆ ਹੋਵੇ ਕਿ ਇਹਦੇ ਖਿਲਾਫ ਜਿਹੜਾ ਪਰਚਾ ਦਰਜ ਕੀਤਾ ਜਾਏ ਅੱਜ ਤੱਕ 1.5 ਸਾਲ ਤੋਂ ਉਹਦੇ ਖਿਲਾਫ ਸਪੀਕਰ ਸਾਹਿਬ ਕੋ ਕਾਰਵਾਈ ਨਹੀਂ ਹੋਈ ਔਰ ਮੈਂ ਤੁਹਾਡੇ ਧਿਆਨ ਚ ਇਹ ਗੱਲ ਲਿਆ ਦਿੱਤੀ ਆ ਤੇ ਮੈਂ ਨਾਲੇ ਵੀ ਬੇਨਤੀ ਕਰਾਂਗਾ ਕਿ ਇਹ 1.5 ਸਾਲ ਤੱਕ ਕਿਹੜਾ ਅਫੀਸਰ ਇਸ ਬੰਦੇ ਨੂੰ ਸ਼ੈਲਟਰ ਕਰਦਾ ਰਿਹਾ ਔਰ ਮੈਨੂੰ ਜਿੱਥੇ ਤੱਕ ਨੋਲੇਜ ਆ ਕਿ ਮੇਰੇ ਗਰਦਾਸਪੁਰ ਤੋਂ ਹੀ ਜਿਹੜੇ ਕਿ ਇੱਧਰ ਬੈਠੇ ਕਾਂਗਰਸ ਦੀ ਉੱਧਰ ਗਏ ਹੋਏ ਆ ਪੂਰਾ ਯੂਰੋ ਇਨਸਾਨ ਲਾ ਰਿਹਾ ਇਹ ਬਚਾਉਣ ਲਈ ਤੁਹਾਡੀ ਕਿਰਪਾ ਕਰਕੇ ਇਹਦੇ ਤੇ ਮੰਤਰੀ ਜੀ ਕੁਝ ਕਹਿਣਾ ਚਾਹੋਗੇ ਸਖਤ ਕਾਰਵਾਈ ਕੀਤੀ ਜਾਵੇ ਔਰ ਅਮਨ ਜੀ ਕੁਝ ਕਹਿਣਾ ਚਾਹੁੰਦੇ ਜੀ ਡੀਰੋੜਾ ਸਾਹਿਬ ਸਪੀਕਰ ਸਾਹਿਬ ਇਸ ਤਰ੍ਹਾਂ ਹੈ ਕਿ ਮੇਰੇ ਵੀਰ ਪਾੜਾ ਸਾਹਿਬ ਨੇ ਬੜੇ ਇੰਪੋਰਟੈਂਟ ਇਸ਼ੂ ਤੇ ਹਾਜ਼ਰ ਹੋ ਕੇ ਲੈਂਦੇ ਹਾਊਸ ਦੇ ਦੇਖੋ ਇਸ ਤਰ੍ਹਾਂ ਹੈ ਕਿ ਤਿੰਨੇ ਗੱਲਾਂ ਨੇ ਜਿਹੜੀਆਂ ਉਹ ਬਰਦਾਸ਼ਤ ਦੇ ਬਾਹਰ ਨੇ ਨੰਬਰ 1 ਜੇ ਉਹ ਬਿਨਾਂ ਦੱਸੇ ਬਾਹਰਗੇ ਸਰਕਾਰ ਤੋਂ ਬਿਨਾਂ ਜਾਸਲੇ ਕੋਈ ਵੀ ਅਫਸਰ ਐਸ.ਸੀ.ਪੀ.ਓ ਜਿਹੜਾ ਵੀ ਹੈਗਾ ਚਾਹੇ ਬਿਨਾ ਇਜਾਜ਼ਤੋਂ ਆਊਟ ਆਫ ਕੰਟਰੀ ਗਿਆ ਨੰਬਰ 1 ਨੰਬਰ 2 ਚਾਹੇ ਇੱਕ ਇਹਦੇ ਨਾਲ ਤਾਂ ਲੱਖਾਂ ਦੀ ਗੱਲ ਕੀਤੀ ਹੈ ਮੈਂ ਕਹਿੰਦਾ ਜੇ ਇੱਕ ਨਵੇਂ ਪੈਸੇ ਦਾ ਵੀ ਗਵਨ ਕੀਤਾ ਉਹਨੇ ਐਮਬੈਲਮੈਂਟ ਕੀਤੀ ਹੈ ਤਾਂ ਬਰਦਾਸ਼ਤ ਦੇ ਬਾਹਰ ਹੈ ਤੇ ਤੀਜਾ ਔਰ ਸਭ ਤੋਂ ਵੱਡਾ ਗੁਨਾਹ ਜਿਹੜਾ ਤੁਸੀਂ ਤੁਸੀਂ ਕਹਿੰਦੇ ਹੋ ਕਿ ਤੁਹਾਡੀ ਕਮੇਟੀ ਦੇ ਵਿੱਚ ਆ ਕੇ ਪੇਸ਼ ਹੋ ਕੇ ਤੇ ਫਿਰ ਕਮੇਟੀ ਦੇ ਕਮੇਟੀ ਨੂੰ ਤੇ ਕਮੇਟੀ ਦੇ ਮੈਂਬਰਾਂ ਨੂੰ ਟਿਚ ਨਹੀਂ ਸਮਝਿਆ ਇਹ ਪਵਿੱਤਰ ਸਦਨ ਲੋਕ ਨਮਾਇਦਿਆਂ ਦਾ ਇੱਕ ਇੱਕ ਐਮਐਲਏ 2-2 ਲੱਖ ਬੰਦੇ ਨੂੰ ਰਿਪਰੈਜ਼ੈਂਟ ਕਰਦੇ ਚਾਹੇ ਇੱਧਰ ਬੈਠੇ ਨੇ ਚਾਹੇ ਉੱਧਰ ਬੈਠੇ ਨੇ ਸੋ ਤੁਹਾਡੀਆਂ ਗੱਲਾਂ ਤੁਹਾਡਾ ਲੰਭ ਹੈ ਜਿਹੜਾ ਤੁਹਾਡੀ ਸ਼ਿਕਾਇਤ ਹੈ ਜਿਹੜੀ ਉਹ ਸਿਰ ਮੱਥੇ ਪਰਵਾਨ ਆ ਮੇਰੀ ਮੇਰੇ ਸਾਥੀ ਕੁਲੀਗ ਮੇਰੇ ਵੀਰ ਮੰਤਰੀ ਸੋਨ ਸਾਹਿਬ ਨੂੰ ਤਰੁੰਡੀ ਸੋਨ ਨੂੰ ਇਹਨਾਂ ਕੋਲ ਮਹਿਕਮਾ ਹੈ ਉਹਨਾਂ ਨੂੰ ਮੈਂ ਤੁਹਾਡੇ ਜ਼ਰੀਏ ਗੁਜ਼ਾਰਿਸ਼ ਕਰੂੰਗਾ ਮੰਤਰੀ ਜੀ ਇਹ ਜਿਹੜਾ ਐਸਸੀਪੀਓ ਹੈਗਾ ਛਾਲ ਝਕਾ ਦਿਓ ਦੀ thank you thank you